ਕੋਈ ਵੀ ਜਿਹੜਾ ਗੈਰਤਮੰਦ ਬਾਪ ਆ, ਆਪਣੇ ਤੇ ਝੱਲ ਲੂਗਾ, ਗਾਲ ਮਾੜੀ ਚੰਗੀ ਜਰ ਲੂਗਾ, ਪਰ ਜੇ ਧੀ ਦਾ ਮਸਲਾ, ਜੇ ਧੀ ਬਾਰੇ ਕੋਈ ਬੋਲੂਗਾ ਨਾ, ਉੱਥੇ ਬਾਪ ਫਿਰ ਕੋਈ ਕਾਨੂੰਨ ਨਹੀਂ ਦੇਖਦਾ। ਮੁੱਕ ਦੀ ਗੱਲ, ਉਹ ਇਨਸਾਨ ਹੀ ਹੈ ਨਹੀਂ। ਇਨਸਾਨ ਜਿਹੜਾ ਇਨਸਾਨ ਆ ਨਾ, ਦੇਖੋ ਮੈਂ ਲਾਈਵ ਲਾਈਵ ਹੋਇਆ ਰਾਤ, ਮੈਂ ਲਾਈਵ 'ਚ ਇਹ ਉਹਨੇ ਮੇਰੀ ਧੀ ਨੂੰ ਬਹੁਤ ਗਲਤ ਬੋਲਿਆ, ਮੈਂ ਲਾਈਵ 'ਚ ਉਹਨੂੰ ਬਹੁਤ ਬੋਲਿਆ। ਤੇਰੀ ਧੀ ਮੇਰੀ ਧੀ ਆ, ਤੇਰੀ ਭੈਣ ਮੇਰੀ ਭੈਣ ਆ। ਹਾਂ, ਜੇ ਤੂੰ ਗੰਦ ਬੋਲਿਆ ਉਹਦਾ ਜਵਾਬ ਤੈਨੂੰ ਦੇਵਾਂਗੇ। ਮੇਰੇ ਵਾਸਤੇ ਮੇਰੀਆਂ ਧੀਆਂ ਸਭ ਕੁਝ ਆ, ਧੀਆਂ ਮੇਰੀ ਦੁਨੀਆ ਆ, ਮੇਰੇ ਵਾਸਤੇ ਨਹੀਂ ਹਰ ਬਾਪ ਵਾਸਤੇ। ਸੋ ਮੈਂ ਤੇ ਇਹ ਗੱਲ ਕਹਿਣੀ ਆ ਵੀ ਤੇਰੀ ਕੋਈ ਮੇਰੇ ਨਾਲ ਰੰਜਿਸ਼ ਆ, ਮੈਨੂੰ ਬੋਲ, ਮੈਨੂੰ ਜੋ ਮਰਜ਼ੀ ਕਹਿ, ਧੀਆਂ ਦੇ ਮਸਲੇ 'ਚ ਨਹੀਂ। ਦੁਸ਼ਮਣ ਦੀ ਧੀ ਵੀ ਜਿਹੜੀ ਨਾ, ਉਹ ਵੀ ਸਾਡੀ ਧੀ ਆ, ਦੁਸ਼ਮਣ ਦੀ ਭੈਣ ਵੀ ਸਾਡੀ ਭੈਣ ਆ, ਠੀਕ ਆ। ਕੋਈ ਨਿੱਜੀ ਮਸਲਾ ਸਾਡੇ ਸਾਡੇ ਵਿਚਾਰ ਨਹੀਂ ਮਿਲਦੇ, ਤੁਹਾਡੇ ਸਾਡੇ ਵਿਚਾਰ ਨਹੀਂ ਮਿਲਦੇ, ਤੁਸੀਂ ਉੱਥੇ ਬੋਲੋ।
ਡਾਕਟਰ ਗੁਰਿੰਦਰ ਰੰਗਰੇਟਾ ਦੇ ਖਿਲਾਫ ਕੰਪਲੇਂਟ ਦੇਣ ਪਹੁੰਚੇ ਪੀਪੀ ਸੁਖਵਿੰਦਰ। ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚ ਕੇ ਪੀਪੀ ਸੁਖਵਿੰਦਰ ਵੱਲੋਂ ਡਾਕਟਰ ਗੁਰਿੰਦਰ ਰੰਗਰੇਟਾ ਦੇ ਖਿਲਾਫ ਕੰਪਲੇਂਟ ਦਿੱਤੀ। ਤਾਂ ਇਸ ਮਾਮਲੇ ਦੇ ਵਿੱਚ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪੀਪੀ ਸੁਖਵਿੰਦਰ ਨੇ ਦੱਸਿਆ ਕਿ ਡਾਕਟਰ ਗੁਰਿੰਦਰ ਰੰਗਰੇਟਾ ਵੱਲੋਂ ਉਸਦੇ ਪਰਿਵਾਰ ਦੇ ਖਿਲਾਫ ਗਲਤ ਕਮੈਂਟ ਕੀਤਾ ਗਿਆ ਸੀ, ਜੋ ਕਿ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਤਾਂ ਜਿਸ ਦੇ ਬਾਅਦ ਹੁਣ ਡਾਕਟਰ ਗੁਰਿੰਦਰ ਰੰਗਰੇਟਾ ਦੇ ਖਿਲਾਫ ਉਹ ਕੰਪਲੇਂਟ ਦੇਣ ਆਏ ਨੇ ਤੇ ਅਫਸਰਾਂ ਨੇ ਯਕੀਨ ਦਿਲਵਾਇਆ ਕਿ ਇਸ ਕੰਪਲੇਂਟ ਦੇ ਉੱਤੇ ਜਲਦ ਹੀ ਕਾਰਵਾਈ ਕੀਤੀ ਜਾਏਗੀ। ਗੌਰਤਲਬ ਹੈ ਕਿ ਡਾਕਟਰ ਪੀਪੀ ਗੌਰਤਲਬ ਹੈ ਕਿ ਡਾਕਟਰ ਰਿਪੀਟ ਗੌਰਤਲਬ ਹੈ ਕਿ ਪੀਪੀ ਸੁਖਵਿੰਦਰ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਭਾਨਾ ਸਿੱਧੂ ਦੇ ਹੱਕ ਦੇ ਵਿੱਚ ਗੱਲ ਕੀਤੀ ਗਈ ਸੀ, ਜਿਸ ਤੋਂ ਬਾਅਦ ਡਾਕਟਰ ਰੰਗਰੇਟਾ ਵੱਲੋਂ ਉਸ ਦਾ ਜਵਾਬ ਦਿੰਦੇ ਹੋਏ ਕੁਝ ਗਲਤ ਕਮੈਂਟ ਕੀਤੇ ਗਏ ਸੀਗੇ, ਜਿਸ ਨੂੰ ਲੈ ਕੇ ਹੁਣ ਪੀਪੀ ਸੁਖਵਿੰਦਰ ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਪਹੁੰਚੇ ਨੇ। ਉਹਨਾਂ ਦਾ ਕਹਿਣਾ ਸੀ ਕਿ ਡਾਕਟਰ ਗੁਰਿੰਦਰ ਰੰਗਰੇਟਾ ਨੂੰ ਅਗਰ ਉਹਨਾਂ ਦੇ ਨਾਲ ਕੋਈ ਵੀ ਗੱਲ ਹੈ ਤਾਂ ਉਹ ਉਹਨਾਂ ਨੂੰ ਕਹਿਣ, ਨਾ ਕਿ ਉਹਨਾਂ ਦੇ ਪਰਿਵਾਰ ਦੇ ਉੱਤੇ ਕੋਈ ਟਿੱਪਣੀ ਕਰਨ। ਜੇ ਅਗਰ ਪਰਿਵਾਰ ਦੇ ਉੱਤੇ ਟਿੱਪਣੀ ਕਰਨਗੇ ਤਾਂ ਉਹ ਕਾਰਵਾਈ ਜ਼ਰੂਰ ਕਰਨਗੇ। ਤਾਂ ਹੋਰ ਕੀ ਕੁਝ ਕਿਹਾ, ਕੀ ਹੈ ਸਾਰਾ ਵਿਵਾਦ, ਸੁਣੋ ਪੀਪੀ ਸੁਖਵਿੰਦਰ ਤੋਂ।
ਉੱਤੇ ਇੱਕ ਡਾਕਟਰ ਗੁਰਿੰਦਰ ਲੁਧਿਆਣੇ ਤੋਂ ਉਹਨੇ ਕਮੈਂਟ ਕੀਤਾ ਸੀ ਇੱਕ, ਚਲੋ ਕਮੈਂਟ ਲੋਕੀ ਕਰਦੇ ਆ, ਵਿਰੋਧ ਕਰਦੇ ਬੜਾ ਕੁਛ, ਪਰ ਉਹਨੇ ਮੇਰੇ ਬੇਟੀਆਂ ਸੰਬੰਧ 'ਚ ਬੇਟੀਆਂ ਸੰਬੰਧ 'ਚ ਇੱਕ ਇਹੋ ਜਿਹੀ ਭੱਦੀ ਟਿੱਪਣੀ ਕੀਤੀ ਕਿ ਕੋਈ ਵੀ ਬਾਪ ਉਹ ਚੀਜ਼ ਨੂੰ ਸੁਣ ਜਾਂ ਦੇਖ ਨਹੀਂ ਸਕਦਾ।
ਜੀ, ਜੀ
ਸੋ ਉਸ ਸੰਬੰਧ ਦੇ ਵਿੱਚ ਮੈਂ ਰਾਤੀ ਲਾਈਵ ਵੀ ਹੋਇਆ ਸੀਗਾ। ਲਾਈਵ ਦੇ ਵਿੱਚ ਮੈਂ ਇਹ ਵੀ ਕਿਹਾ ਸੀਗਾ ਮੈਂ ਤੇਰੇ ਘਰ ਆਊਂਗਾ, ਠੀਕ ਆ।
ਜੀ।
ਦੇਖੋ ਮੇਰੇ ਬੇਟੀ ਆ, ਕੋਈ ਵੀ ਜਿਹੜਾ ਗੈਰਤਮੰਦ ਬਾਪ ਆ ਆਪਣੇ ਤੇ ਝੱਲ ਲੂਗਾ, ਗਾਲ ਮਾੜੀ ਚੰਗੀ ਜਰ ਲੂਗਾ, ਪਰ ਜੇ ਧੀ ਦਾ ਮਸਲਾ, ਜੇ ਧੀ ਬਾਰੇ ਕੋਈ ਬੋਲੂਗਾ ਨਾ, ਉੱਥੇ ਬਾਪ ਫਿਰ ਕੋਈ ਕਾਨੂੰਨ ਨਹੀਂ ਦੇਖਦਾ ਵੀ ਕਾਨੂੰਨ ਦੇ ਬਾਹਰ ਜਾ ਰਿਹਾ, ਕਾਨੂੰਨ ਦੇ ਵਿੱਚ ਆ, ਉਹ ਬੰਦਾ ਆਪਣੇ ਥਾਂ ਤੁਰਦਾ ਹੁੰਦਾ। ਪਰ ਮੈਨੂੰ ਸਵੇਰੇ ਕੁਛ ਸੱਜਣਾ ਦੇ ਫੋਨ, ਪ੍ਰਿੰਸੀਪਲ ਦਾ ਫੋਨ ਆ, ਹੋਰ ਮੇਰੇ ਵੀਰੇ ਬੜਾ ਫੋਨ ਆਇਆ ਮੈਨੂੰ, ਕਹਿੰਦੇ ਬਾਈ ਤੂੰ ਉੱਥੇ ਨਾ ਜਾਈ। ਮੈਨੂੰ ਹਾਲਾਂਕਿ ਉੱਥੋਂ ਬਾਲਾਤਰ ਅਫਸਰ ਕਹਿ ਗਏ ਮੇਰੇ ਸੀਨੀਅਰ ਅਫਸਰ ਮੇਰੇ, ਉਹਨਾਂ ਫੋਨ ਵੀ ਆਇਆ ਸੀਗਾ ਵੀ ਉੱਥੇ ਜਾਂਚ ਤੇਰਾ ਨੁਕਸਾਨ ਹੋ ਸਕਦਾ, ਉੱਥੇ ਨਾ ਜਾਈ, ਤੂੰ ਦਫ਼ਤਰ ਆ, ਵੀ ਜੇ ਤੇਰਾ ਹੱਲ ਨਾ ਹੋਊਗਾ ਫੇਰ ਤੂੰ ਆਪਣੀ ਕਾਰਵਾਈ ਜਿਹੜੀ ਕਰਨੀ ਕਰ ਲਈ। ਸੋ ਅੱਜ ਅਸੀਂ ਮਾਨਯੋਗ ਸਾਹਿਬ ਦੇ ਪੇਸ਼ ਹੋ ਕੇ ਆਏ ਆ ਤੇ ਉਹਨਾਂ ਕਹੇ ਜਲਦੀ ਜਿਹੜੀ ਉੱਤੇ ਕਾਰਵਾਈ ਆ ਇੱਕ ਦੋ ਦਿਨਾਂ 'ਚ ਤੁਹਾਨੂੰ ਤੁਹਾਡੇ ਸਾਹਮਣੇ ਆ ਜਾਊ।
ਪਤਾ ਲੱਗਿਆ ਵੀ ਡਾਕਟਰ ਰੰਗਰੇਟਾ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਵਾ, ਚੱਕਿਆ ਗਿਆ, ਕਹਿੰਦੇ ਥਾਣੇ ਰੱਖਿਆ ਗਿਆ।
ਉਹ ਇਹ ਕਲੀਅਰ ਨਹੀਂ ਹੈਗਾ, ਪਰ ਇਹ ਤੁਹਾਨੂੰ ਕੱਲ੍ਹ ਤੱਕ ਦੱਸਦਾ ਜਾਂ ਪਰਸੋਂ ਦੱਸਦਾ।
ਦੇਖੋ, ਇਹ ਇਹ ਜਿਹੜਾ ਮਸਲਾ ਨਾ, ਅਸੀਂ ਸੀਪੀ ਸਾਹਿਬ ਨੂੰ ਕੰਪਲੇਂਟ ਜ਼ਰੂਰ ਦਿੱਤੀ ਅੱਜ। ਅਗਲੀ ਕਾਰਵਾਈ ਜਿਹੜੀ ਆ ਉਹ ਪ੍ਰਸ਼ਾਸਨ ਨੇ ਕਰਨੀ ਆ, ਇਹਦੇ ਬਾਰੇ ਉਹ ਬਿਹਤਰ ਤੁਹਾਨੂੰ ਦੱਸ ਸਕਦੇ ਆ। ਪਰ ਸਾਨੂੰ ਇਸ ਗੱਲ ਦਾ ਯਕੀਨ ਜ਼ਰੂਰ ਦਿਵਾਇਆ ਗਿਆ ਵੀ ਇਦਾਂ ਦੇ ਅਨਸਰ, ਕੱਲਾ ਡਾਕਟਰ ਗੁਰਿੰਦਰ ਨਹੀਂ, ਕੋਈ ਵੀ ਇਦਾਂ ਦਾ ਬੰਦਾ ਜਿਹੜਾ ਆਪਸੀ ਕਮਿਊਨਲ ਬੈਲੈਂਸ ਨੂੰ ਖਰਾਬ ਕਰਦਾ ਵਾ, ਜਿਹੜਾ ਭਾਈਚਾਰਕ ਸਾਂਝ ਨੂੰ ਤੋੜਦਾ, ਉਹਨੂੰ ਕਦੇ ਚਿੱਤ ਵੀ ਬਖਸ਼ਿਆ ਨਹੀਂ ਜਾਊਗਾ। ਔਰ ਅਸੀਂ ਤਾੜਨਾ ਕਰਦੇ ਹਾਂ ਅੱਗੇ ਤੋਂ ਜਿਹੜੇ ਵੀ ਇਦਾਂ ਦੇ ਟੁੱਕੜ ਬੋਝ ਨੇ, ਆਪਣੀ ਔਕਾਤ ਦੇ ਵਿੱਚ ਰਹੋ। ਜਿਹੜੀਆਂ ਧੀਆਂ ਨੇ, ਭੈਣਾਂ ਨੇ, ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਨੇ। ਸੋ ਅੱਗੇ ਤੋਂ ਸਾਰਿਆਂ ਨੂੰ ਸਖਤ ਤਾੜਨਾ ਵਾ। ਪ੍ਰਸ਼ਾਸਨ ਨੇ ਤਾਂ ਤਾੜਨਾ ਕਰਨੀ ਹੋਈ ਆ, ਅਸੀਂ ਸਮਾਜਿਕ ਤੌਰ ਤੇ ਵੀ ਤਾੜਨਾ ਕਰਦੇ ਹਾਂ। ਧੀਆਂ ਭੈਣਾਂ ਦੇ ਖਿਲਾਫ ਕੋਈ ਵੀ ਮੰਦੀ ਸ਼ਬਦਾਵਲੀ ਵਰਤੂਗਾ, ਪਹਿਲਾ ਸਾਡਾ ਜਿਹੜਾ ਫਰਜ਼ ਆ ਉਹ ਪ੍ਰਸ਼ਾਸਨ ਨੂੰ ਮਿਲਣਾ, ਉਸ ਤੋਂ ਬਾਅਦ ਫਿਰ ਚੂੰ ਕਰ ਅਜਹਮਾ ਹੀਲ ਤੇ ਦਰਗਜਸਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਅਸੀਂ ਦਸਵੇਂ ਪਾਤਸ਼ਾਹ ਦੇ ਬੱਚੇ ਆ ਸਾਰੇ, ਸਾਨੂੰ ਫਿਰ ਉਹ ਰਾਹ ਜਿਹੜਾ ਉਹ ਵੀ ਇਖਤਿਆਰ ਕਰਨਾ ਆਉਂਦਾ।
ਜੀ ਸੁਖਵਿੰਦਰ ਜੀ, ਕੀ ਲੱਗਦਾ ਵੀ ਉਹ ਬਾਰ-ਬਾਰ ਆਪਣੇ ਆਪ ਨੂੰ ਮਜ਼ਹਬੀ ਸਿੱਖ ਸੰਬੋਧਿਤ ਹੋ ਕੇ ਗੱਲਾਂ ਕਰਦਾ ਵੀ ਜੱਟ ਜਿਹੜੇ ਜੱਟ ਸਿੱਖ ਨੂੰ ਇਦਾਂ ਕਰਦੇ ਨੇ, ਮਜ਼ਹਬੀ ਸਿੱਖ ਇਦਾਂ ਦੇ, ਕਿੰਨਾ ਕੁ ਸਹੀ ਹੈ ਇਹ ਚੀਜ਼ਾਂ ਕਰਨੀਆਂ?
ਦੇਖੋ ਬਾਬਾ ਜੀ, ਨਾ ਤਾਂ ਉਹ ਮਜ਼ਹਬੀ ਆ, ਨਾ ਜੱਟ ਆ, ਨਾ ਮੁੱਕ ਦੀ ਗੱਲ ਉਹ ਇਨਸਾਨ ਹੀ ਹੈ ਨਹੀਂ। ਇਨਸਾਨ ਜਿਹੜਾ ਇਨਸਾਨ ਆ ਨਾ, ਦੇਖੋ ਮੈਂ ਲਾਈਵ ਲਾਈਵ ਹੋਇਆ ਰਾਤ, ਮੈਂ ਲਾਈਵ 'ਚ ਇਹ ਉਹਨੇ ਮੇਰੀ ਧੀ ਨੂੰ ਬਹੁਤ ਗਲਤ ਬੋਲਿਆ, ਮੈਂ ਲਾਈਵ 'ਚ ਉਹਨੂੰ ਬਹੁਤ ਬੋਲਿਆ, ਪਰ ਮੈਂ ਜਿੱਥੇ ਮੈਂ ਤੇਰੀ ਧੀ ਦਾ ਮਸਲਾ ਆ ਗਿਆ ਨਾ, ਉੱਥੇ ਮੈਂ ਕੁਝ ਨਹੀਂ ਬੋਲਣਾ।
ਤੇ ਨਾਲ ਖੜਾਂਗੇ ਸਗੋਂ ਅਸੀਂ ਇਦਾਂ ਦੇ।
ਤੇਰੀ ਧੀ ਮੇਰੀ ਧੀ ਆ, ਤੇਰੀ ਭੈਣ ਮੇਰੀ ਭੈਣ। ਹਾਂ, ਜੇ ਤੂੰ ਗੰਦ ਬੋਲਿਆ ਉਹਦਾ ਜਵਾਬ ਅਸੀਂ ਤੈਨੂੰ ਦੇਵਾਂਗੇ। ਅੱਜ ਇੱਥੇ ਆਏ ਆ ਤੇ ਸਾਹਿਬ ਕਹਿੰਦੇ ਅਗਰ ਤੋਂ ਕਾਰਵਾਈ ਨਹੀਂ ਹੁੰਦੀ, ਕਹਿੰਦੇ ਫੇਰ ਦੱਸਿਓ ਜੇ, ਕਹਿੰਦੇ ਇੱਕ ਜਾਂ ਦੋ ਦਿਨ ਚ ਤੁਹਾਨੂੰ ਰਿਜ਼ਲਟ ਮਿਲ ਜੂਗਾ।
ਕੀ ਕਾਰਨ ਕੀ ਹੋਇਆ ਵੀ ਤੁਹਾਡੇ ਖਿਲਾਫ ਕਿਉਂ ਬੋਲਿਆ ਉਹ, ਕੀ ਕਾਰਨ ਹੈ ਜੀ?
ਦੇਖੋ ਮੈਨੂੰ ਤੇ ਹੁਣ ਪਤਾ ਨਹੀਂ, ਮੈਂ ਭਾਂਡੇ ਦੇ ਹੱਕ 'ਚ ਪੋਸਟ ਪਾਈ ਸੀ, ਇਹ ਬੰਦਾ ਦੋ ਕੁ ਮਹੀਨੇ ਪਹਿਲਾਂ ਮੇਰੇ ਖਿਲਾਫ ਬੋਲਿਆ ਸੀਗਾ। ਉਦੋਂ ਮੇਰੇ ਤੇ ਬੜਾ ਤੇਰੀ ਸ਼ਕਲ ਇਦਾਂ ਦੀ, ਤੂੰ ਆ, ਬੜਾ ਕੁਝ ਬੋਲਿਆ, ਹੱਦ ਤੋਂ ਪਰੇ ਬੋਲ ਗਿਆ ਸੀ ਇਹ, ਪਰ ਧੀਆਂ ਭੈਣਾਂ ਬਾਰੇ ਨਹੀਂ ਸੀ ਬੋਲਿਆ। ਮੈਂ ਮੈਨੂੰ ਬੜੇ ਲੋਕਾਂ ਨੇ ਕਿਹਾ ਵੀ ਬਾਈ ਉਹਨੂੰ ਜਵਾਬ ਦੇ, ਮੈਂ ਕੀ ਜਵਾਬ ਦੇਣਾ, ਛੱਡ ਯਾਰ। ਪਰ ਜਦੋਂ ਹੁਣ ਧੀ ਦਾ ਮਸਲਾ ਆ ਗਿਆ ਜਿੱਥੇ, ਉੱਥੇ ਨਹੀਂ ਉੱਥੇ ਰੁਕ ਸਕਦਾ ਮੈਂ।
ਜੀ ਜੀ।
ਮੇਰੇ ਵਾਸਤੇ ਮੇਰੀਆਂ ਧੀਆਂ ਸਭ ਕੁਝ ਆ, ਧੀਆਂ ਮੇਰੀ ਦੁਨੀਆ ਆ, ਮੇਰੇ ਵਾਸਤੇ ਨਹੀਂ ਹਰ ਬਾਪ ਵਾਸਤੇ, ਹਰ ਬਾਪ ਵਾਸਤੇ ਹੁੰਦੀ ਆ। ਸੋ ਮੈਂ ਤੇ ਇਹ ਗੱਲ ਕਹਿਣੀ ਆ ਵੀ ਤੇਰੀ ਕੋਈ ਮੇਰੇ ਨਾਲ ਰੰਜਿਸ਼ ਆ, ਮੈਨੂੰ ਬੋਲ, ਮੈਨੂੰ ਜੋ ਮਰਜ਼ੀ ਕਹਿ, ਧੀਆਂ ਦੇ ਮਸਲੇ 'ਚ ਨਹੀਂ।
ਜੀ।
ਜੇਕਰ ਕਿਸੇ ਨਾਲ ਕੋਈ ਨਿੱਜੀ ਮਸਲਾ, ਆਪਾਂ ਨਿੱਜੀ ਗੱਲ ਕਰ ਸਕਦੇ ਹਾਂ, ਪਰ ਮੈਨੂੰ ਲੱਗਦਾ ਇਸ ਤਰੀਕੇ ਧੀਆਂ ਭੈਣਾਂ ਨੂੰ ਵਿੱਚ ਲੈ ਕੇ ਆਉਣਾ ਤਾਂ ਜਾਇਜ਼ ਨਹੀਂ ਹੈ।
ਜੀ ਬਿਲਕੁਲ, ਆਪਾਂ ਪਹਿਲਾਂ ਗੱਲ ਕਰ ਰਹੇ ਹਾਂ, ਧੀ ਕਿਸੇ ਦੀ ਧੀ, ਦੁਸ਼ਮਣ ਦੀ ਧੀ ਵੀ ਜਿਹੜੀ ਨਾ, ਉਹ ਵੀ ਸਾਡੀ ਧੀ ਆ, ਦੁਸ਼ਮਣ ਦੀ ਭੈਣ ਵੀ ਸਾਡੀ ਭੈਣ ਆ, ਠੀਕ ਆ। ਕੋਈ ਨਿੱਜੀ ਮਸਲਾ ਸਾਡੇ ਸਾਡੇ ਵਿਚਾਰ ਨਹੀਂ ਮਿਲਦੇ, ਤੁਹਾਡੇ ਸਾਡੇ ਵਿਚਾਰ ਨਹੀਂ ਮਿਲਦੇ, ਤੁਸੀਂ ਉੱਥੇ ਬੋਲੋ ਜੀ।
ਹੂੰ ਸਾਹਿਤਕ ਆਲੋਚਨਾ ਕੀਤੀ ਜਾ ਸਕਦੀ।
ਹਾਂ, ਉੱਥੇ ਆਪਾਂ ਕਰ ਸਕਦੇ ਹਾਂ, ਪਰ ਘਰ ਤੱਕ ਨਹੀਂ, ਘਰ ਤੱਕ
ਸੁਖਵਿੰਦਰ ਜੀ, ਜਿਹੜੀਆਂ ਗੱਲਾਂ ਡਾਕਟਰ ਰੰਗਰੇਟਾ ਕਰਦੇ ਆ ਵਾ, ਕੀ ਉਹ ਗੱਲਾਂ ਨਾਲ ਤੁਸੀਂ ਕਿੱਥੋਂ ਤੱਕ ਸਹਿਮਤ ਹੈਗੇ ਹੋ? ਕੋਈ ਕੁਝ ਕੁ ਗੱਲਾਂ, ਚਲੋ ਅਸੀਂ ਇਹ ਨਹੀਂ ਕਹਿੰਦੇ ਵੀ ਉਹ ਵੀ ਜਿਹੜੀਆਂ ਉਹ ਗੱਲਾਂ ਕਰਦੇ ਸਾਰੀਆਂ ਗੱਲਾਂ ਨਾਲ ਸਹਿਮਤ ਹੋਈਏ, ਕੀ ਲੱਗਦਾ ਵੀ ਕੁਝ ਕੁ ਗੱਲਾਂ ਨਾਲ ਤੁਸੀਂ ਸਹਿਮਤ ਹੋਵੋਗੇ ਉਹਨਾਂ ਦੀਆਂ, ਜਿਹੜੀਆਂ ਉਹ ਗੱਲ ਕਰਦਾ ਵੀ ਗੁਰਦੁਆਰਾ ਸਾਹਿਬ ਅਲੱਗ-ਅਲੱਗ ਬਣੇ ਹੋਏ ਨੇ, ਮੜੀਆਂ ਮਸੀਤਾਂ ਅਲੱਗ-ਅਲੱਗ ਬਣੀਆਂ ਹੋਈਆਂ ਨੇ?
ਨਹੀਂ। ਉੱਥੇ ਦੇਖੋ, ਜਦੋਂ ਉੱਥੇ ਜਿਹੜੀ ਹਾਂ ਗੱਲ ਕਰਦਾ ਗੁਰਦੁਆਰੇ ਅਲੱਗ ਅਲੱਗ, ਸਹਿਮਤ ਆ, ਸਹਿਮਤ ਆ।
ਹੂੰ
ਇੱਕ ਪਿੰਡ 'ਚ ਇੱਕ ਗੁਰੂ ਇੱਕ ਗੁਰੂ ਘਰ ਚਾਹੀਦਾ, ਸਹਿਮਤ ਅਸੀਂ ਉੱਥੇ ਮੰਨਦੇ ਆ। ਇੱਕ ਮੜੀਆਂ ਇੱਕ ਸਿਵੇ ਚਾਹੀਦੇ, ਉੱਥੇ ਵੀ ਸਹਿਮਤ ਆ। ਪਰ ਜਿੱਥੇ ਹੁਣ ਇੱਕ ਸਮੁਦਾਇ ਨੂੰ ਦੂਜੇ ਸਮੁਦਾਇ ਨੂੰ ਆਪਸੇ ਲੜਾਉਣ ਦੀ ਕੋਸ਼ਿਸ਼ ਕਰਨੀ, ਤੂੰ ਇੱਕ ਗੱਲ ਜੋ ਇੱਕ ਐ ਕਰ ਦੋ, ਮੈਨੂੰ ਛੱਡ ਦਿਓ। ਦੇਖੋ, ਇਹ ਤਾਂ ਚੀਜ਼ਾਂ ਇੱਕ ਜੇ ਆਪਾਂ ਪਿੱਛੇ ਚਲੇ ਜਾਈਏ, ਇਹ ਸਰਕਾਰਾਂ ਪਹਿਲੀਆਂ ਵੀ ਕਰਦੀਆਂ ਸੀ, ਕਰਦੀਆਂ ਸੀਗੀਆਂ ਨਾ, ਤੇ ਮੈਨੂੰ ਤਾਂ ਲੱਗਦਾ ਇਹ ਦੋ ਸਟੈਪ ਤੋਂ ਅੱਗੇ ਆ।
ਹੂੰ
ਹੁਣ ਤੁਸੀਂ ਮੇਰੀ ਗੱਲ ਦਾ ਜਵਾਬ ਦਿਓ, ਭਾਨਾ ਸਿੱਧੂ ਇੱਥੇ ਕਿੰਨੇ ਬੰਦੇ, ਮੈਂ ਗੱਲ ਕੱਲ੍ਹ ਹੀ ਬੋਲਿਆ ਕਿ ਉਹਦਾ ਵਿਰੋਧੀ ਵੀ ਇਹ ਗੱਲ ਨਹੀਂ ਮੰਨਣ ਨੂੰ ਤਿਆਰ ਹੋਊਗਾ ਵੀ ਭਾਨਾ ਸਿੱਧੂ ਚੇਨ ਨਹੀਂ ਲਾ ਸਕਦਾ।
ਹੂੰ ਸੁਖਵਿੰਦਰ, ਤੁਸੀਂ ਪੰਜਾਬ ਪੁਲਿਸ 'ਚ ਰਹੇ ਹੋਏ ਹੋ, ਲੱਗਦਾ ਨਹੀਂ ਸੀ ਵੀ ਜਿਹੜੀ ਕਾਰਵਾਈ ਭਾਨੇ ਸਿੱਧੂ ਤੇ ਕੀਤੀ ਆ, ਪਹਿਲਾਂ ਏਜੰਟਾਂ ਤੇ ਕਾਰਵਾਈ ਹੋਣੀ, ਜਿਹੜੇ ਪੰਜਾਬ ਦਾ ਪੈਸਾ ਲੁੱਟ-ਲੁੱਟ ਕੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰ ਰਹੇ ਨੇ?
ਇੱਕ ਬਹੁਤ ਵੱਡਾ ਸਵਾਲ ਹੈ ਬਾਬਾ ਜੀ, ਇਹ ਇੱਕ ਬਹੁਤ ਵੱਡਾ ਸਵਾਲ ਆ ਕਿ ਭਾਨੇ ਸਿੱਧੂ ਨੂੰ ਇਹ ਨੌਬਤ ਕਿਉਂ ਆਈ ਕੰਮ ਕਰਨ ਦੀ?
ਹੂੰ ਹੂੰ
ਠੀਕ ਆ, ਇਹ ਅਕਸਰ ਕਈ ਸੱਜਣ ਲਿਖਦੇ ਆ ਵੀ ਇਹ ਕਾਨੂੰਨ ਨੂੰ ਹੱਥ 'ਚ ਲਿਆ, ਪਰ ਲਿਆ ਕਿਉਂ?
ਹੂੰ ਹੂੰ ਜੀ
ਇੱਕ ਸਵਾਲ ਆ, ਲਿਆ ਕਿਉਂ? ਉਹ ਲੋਕੀ ਜਾਂਦੇ ਹੁਣ ਕਿਤੇ ਆਪਣੇ ਪ੍ਰਸ਼ਾਸਨ ਕੋਲ, ਪੁਲਿਸ ਕੋਲ, ਉਹਨਾਂ ਸ਼ਾਇਦ ਮਸਲਾ ਹੱਲ ਨਹੀਂ ਕੀਤਾ ਹੋਊਗਾ। ਉਹ ਭਾਨੇ ਕੋਲ ਆਏ, ਭਾਨੇ ਕੋਲ ਤੁਸੀਂ ਗਏ, ਤੁਹਾਡੇ ਪੈਸੇ ਮੁੜ ਗਏ, ਗੁਰਦੁਆਰਾ ਬਾਠ ਗਏ, ਪੈਸੇ ਮੁੜ ਗਏ, ਦੋ ਚਾਰ ਪੰਜ ਸੋਚਿਆ ਉਹਨਾਂ ਪੈਸੇ ਮੁੜ ਗਏ, ਅਸੀਂ ਜਾਈਏ।
ਹੂੰ
ਇਸ ਬੁੱਧਵਾਰ ਉਹਦੇ ਘਰ ਮੇਲਾ ਲੱਗਾ ਹੁੰਦਾ ਸੀਗਾ, ਕਿਉਂ?
ਜੀ
ਕਿਸੇ ਦਾ ਕੋਈ ਮਸਲਾ ਹੱਲ ਹੁੰਦਾ ਤਾਂ ਹੀ ਨਾ। ਹੁਣ ਜਿਹੜੇ ਬੰਦੇ ਪੈਸੇ ਖਾਂਦੇ ਬਸ਼ਰਤ ਬਜਾਏ ਇਸ ਦੇ ਕਿ ਉਹਨਾਂ ਦੀ ਕਾਰਵਾਈ ਹੁੰਦੀ, ਭਾਨੇ ਸਿੱਧੂ ਦੀ ਕਾਰਵਾਈ ਹੋਈ।
ਹੂੰ ਜੀ।
ਬਾਕੀ ਮੇਰੇ ਬਾਠ ਵੀਰ ਆ, ਤੁਸੀਂ ਆਪਣਾ ਰੱਖੋ ਵਿਚਾਰ।
ਬਾਠ ਸਾਹਿਬ।